ਟਾਈਮ ਸਵੇਰ ਦੇ ਸੱਤ ਵੱਜ ਗਏ, ਹਲੇ ਕੱਲੀ ਮੈਂ ਹੀ ਉੱਠੀ ਹਾਂ। ਰਣਸ਼ੇਰ, ਪਿੰਦਰ, ਬਰਿੰਦਰ ਹਲੇ ਸਾਰੇ ਸੁੱਤੇ ਪਏ ਆ। ਉਹ ਕਹਿੰਦੇ ਸੀ ਅਸੀਂ ਸਭ ਤੋਂ ਪਹਿਲਾਂ ਉੱਠ ਕੇ ਆਪਣੇ ਜਿਹੜਾ ਸਭ ਤੋਂ ਵੱਡਾ ਪਹਾੜ ਆ ਇੰਡੀਆ ਦਾ, ਉਹ ਦੇਖਣਾ ਵਾ। ਮੈਂ ਕਿਹਾ ਅੱਜ ਪਹਿਲਾਂ ਮੈਂ ਹੀ ਦੇਖੂ, ਤੁਸੀਂ ਬਾਅਦ ਚ ਦੇਖਿਓ। ਸੋ ਆਹ ਦੇਖੋ ਪੂਰਾ ਖੂਬਸੂਰਤ ਨਜ਼ਾਰਾ। ਇਹ ਆ ਆਪਣੇ ਇੰਡੀਆ ਦਾ ਸਭ ਤੋਂ ਵੱਡਾ ਉੱਚਾ ਪਹਾੜ। ਬਈ ਸੂਰਜ ਦੀਆਂ ਕਿਰਨਾਂ ਪਹਾੜ ਤੇ ਪੈ ਰਹੀਆਂ ਨੇ, ਅੱਖਾਂ ਨੂੰ ਦੇਖਣ ਨੂੰ ਬਾਹਲਾ ਜ਼ਿਆਦਾ ਸੋਹਣਾ ਲੱਗ ਰਿਹਾ ਵਾ।
ਟਾਈਮ ਹਲੇ ਸਵੇਰ ਦੇ ਸਵਾ ਸੱਤ ਹੀ ਹੋਇਆ। ਪਵਨ ਕਹਿੰਦੀ ਆਪਣੇ ਰੂਮ ਦੇ ਬਾਹਰੋਂ ਕੰਚਨਜੰਗਾ ਜਿਹੜਾ ਇੰਡੀਆ ਦਾ ਸਭ ਤੋਂ ਉੱਚਾ ਪਹਾੜ ਆ, ਉਹ ਦਿਖ ਰਿਹਾ। ਐਕਸਾਈਟਡ ਮੈਂ ਜਦੀ ਬੈੱਡ ਤੋਂ ਛਾਲ ਮਾਰੀ।
ਆਹ ਦੇਖੋ, ਦਿਖਦਾ ਨਹੀਂ ਪ੍ਰੋਪਰਲੀ?
ਨਹੀਂ ਯਾਰ, ਪ੍ਰੋਪਰਲੀ ਨਹੀਂ ਦਿੰਦਾ।
ਹੁਣ ਹੋਰ ਪ੍ਰੋਪਰਲੀ ਕੀ ਦਿਖੂ ਤੁਹਾਨੂੰ?
ਨਹੀਂ ਨਹੀਂ,
ਜਾਨੂੰ ਬੱਦਲ ਆ ਜਾਣਗੇ, ਚੋਟੀ ਰਹਿੰਦੀ ਹੈ, ਜਾਨੂੰ ਬੱਦਲਾਂ ਨੇ ਥੱਲੇ ਆ ਜਾਣਾ।
ਉਹ ਪਿਛਲੀ ਆ ਨਾ ਉਦੋਂ, ਤੂੰ ਮੂਰਲੀ ਦੇਖੀ ਜਾਨੀ ਆ।
ਉਹ ਦੇ।
ਹਾਂ ਸੱਚ, ਉਹਦੇ ਵੀ ਉਹਦੇ ਮੇਰਾ ਹਾਂ ਉਹਦੇ ਆ ਜਗ੍ਹਾ ਵਾ, ਉਹ ਆ ਕੰਚਨਜੰਗਾ
ਮੈਂ ਤੁਸੀਂ ਇੱਧਰ ਝਾਕੀ ਜਾਂਦੇ, ਉਹ ਦੇ ਇੱਧਰ ਆ। ਮੈਨੂੰ ਪਾਗਲ ਬਣਾਈ ਜਾਂਦੇ ਆ।
ਉਹਦੇ। That's very nice. ਵਾਹ ਜੀ ਵਾਹ, ਕੀ ਬਾਤ ਹੈ।
ਆ ਇੱਥੇ ਉੱਥੇ ਉੱਤੋਂ ਵੱਧ ਸੋਹਣਾ ਦਿੰਦਾ। ਥੋੜੇ ਟਾਈਮ ਨੂੰ ਉਹਨੇ ਦਿਖਣੋਂ ਹਟ।
ਥੋੜੇ ਥੋੜੇ ਮਿੰਟ ਬਾਅਦ ਇਹ ਚੇਂਜ ਹੁੰਦਾ ਵਾ, ਕਦੇ ਵੱਧ ਦਿਖਣ ਲੱਗ ਜਾਂਦਾ ਵਾ, ਕਦੇ ਘੱਟ ਦਿਖਦਾ ਵਾ।
ਕਦੇ ਬੱਦਲ ਜ਼ਿਆਦੇ ਹੋ ਜਾਂਦੇ ਉੱਥੇ, ਕਦੇ ਘੱਟ ਹੋ ਜਾਂਦੇ ਆ।
ਹਾਂ ਬਈ ਕੱਲ ਸ਼ਾਮ ਨੂੰ ਜਦੋਂ ਇੱਥੇ ਆਏ ਸੀ ਕੁਛ ਨਹੀਂ ਸੀ ਦੀਂਦਾ, ਅੱਜ ਅਗਲੇ ਦਿਨ ਦੀ ਸਵੇਰ ਹੋ ਗਈ। ਕਿਆ ਵਿਊ ਹੈ ਯਾਰ, ਇੱਕ ਪਾਸੇ ਕੰਚਨਜੰਗਾ ਪਹਾੜ ਦੀਂਦਾ, ਦੂਜੇ ਪਾਸੇ ਆ ਦੁਨੀਆ, ਛੋਟੇ ਛੋਟੇ ਘਰ, ਦਰਖਤ ਹੀ ਦਰਖਤ, ਖੁੱਲਾ ਆਸਮਾਨ।
ਸਹੀ ਗੱਲ ਵੀ ਕਿੰਨੇ ਦਰਖਤ ਨੇ ਹਨਾ।
ਹੂੰ
ਉਹ ਜ਼ਿੰਦਗੀ ਇੱਧਰ ਬਹੁਤ ਸੋਹਣੀ ਆ।
ਹੂੰ
ਚਲੋ ਵੀ ਹੁਣ ਹੈਗਾ ਆਪਣੇ ब्रेकफास्ट टाइम। ये रास्ता हमारे रेस्टोरेंट को जाता है। चलें अभी। ਬ੍ਰੇਕਫਾਸਟ ਰਣਸ਼ੇਰ ਦਾ, ਮੇਰਾ ਤੇ ਪਿੰਦਰ ਦਾ। ਬਰਿੰਦਰ ਉਧਰ ਹਲੇ ਪਾਉਣ ਗਿਆ ਹੋਇਆ ਵਾ। ਥੋੜਾ ਟਾਈਮ ਪਹਿਲਾਂ ਪੂਰਾ ਵਧੀਆ ਮੌਸਮ ਸੀ, ਧੁੱਪ ਪਈ ਸੀਗੀ। ਇੱਥੇ ਕਿ ਇੱਕ ਸ਼ਹਿਰ ਪੂਰਾ ਦਿਖਦਾ ਸੀ। ਸਾਰੇ ਬੱਦਲ ਥੱਲੇ ਆ ਗਏ ਆ ਦੇਖਦੇ ਦੇਖਦੇ ਇੱਕ ਦੋ ਮਿੰਟ ਵਿੱਚ ਦੀ। ਹੁਣ ਸਾਰੇ ਪਾਸੇ ਬੱਦਲ ਹੀ ਬੱਦਲ ਫਿਰਦੇ ਆ। ਪਿੰਦਰ ਵੀਡੀਓ ਐਡਿਟ ਕਰਨ ਲੱਗੇ ਹੋਏ ਨੇ, ਬਰਿੰਦਰ ਰੈਡੀ ਹੋਣ ਲੱਗਿਆ ਵਾ ਤੇ ਰਣਸ਼ੇਰ ਸੁੱਤਾ ਪਿਆ ਵਾ। ਤੇ ਮੈਨੂੰ ਪੂਰਾ ਘੰਟਾ ਹੋ ਗਿਆ ਰੈਡੀ ਹੋ ਕੇ ਬੈਠੀ ਨੂੰ ਵੀ ਉਹ ਕਦੋਂ ਤਿਆਰ ਹੋਣ ਤੇ ਕਦੋਂ ਆਪਾਂ ਘੁੰਮਣ ਜਾਈਏ।
ਕਹਿੰਦੇ ਆ ਜੇ ਤੁਹਾਨੂੰ ਚਾਹ ਦੀ ਖੁਸ਼ਬੂ ਆਵੇ ਤੇ ਟ੍ਰੇਨ ਦਾ ਹਾਰਨ ਸੁਣੇ ਤੇ ਐਂ ਘਰਾਂ ਦੇ ਵਿੱਚ ਵੜਦਾ ਬੱਦਲ ਦਿਸੇ, ਤਾਂ ਸਮਝ ਲਓ ਤੁਸੀਂ ਡਾਰਜਲਿੰਗ ਚੋਂ। Welcome to channel guys, I hope everyone is doing great. ਅੱਜ ਦਾ ਆਪਣਾ ਪਲਾਨ ਇਹੀ ਹੈ ਕਿ ਆਪਾਂ ਡਾਰਜਲਿੰਗ ਘੁੰਮਣਾ ਵਾ। ਹਾਲੇ ਤੱਕ ਆਪਾਂ ਨੂੰ ਡਾਰਜਲਿੰਗ ਦੀਆਂ ਦੋ ਚੀਜ਼ਾਂ ਬਾਰੇ ਪਤਾ ਵਾ, ਇੱਕ ਤਾਂ ਟੋਏ ਟ੍ਰੇਨ ਤੇ ਦੂਜਾ ਵੀ ਇੱਥੇ ਚਾਹ ਦੀ ਖੇਤੀ ਹੁੰਦੀ ਆ। ਬਾਕੀ ਕੁਛ ਨਹੀਂ ਪਤਾ ਵੀ ਇੱਥੇ ਦਾ ਮਾਲ ਰੋਡ ਕਿੱਦਾਂ ਦਾ ਵਾ ਤੇ ਉੱਥੇ ਕੀ ਕੀ ਆ, ਇਹ ਨਹੀਂ ਪਤਾ ਕਿਹੜੀ ਉਹ ਟੋਏ ਟ੍ਰੇਨ ਆ, ਉਹਦੀ ਟਿਕਟ ਕਿਵੇਂ ਮਿਲਦੀ ਆ, ਕਿੰਨੇ ਦੀ ਮਿਲਦੀ ਆ ਤੇ ਕਿੱਥੋਂ ਮਿਲਦੀ ਆ। ਆਨਲਾਈਨ ਤਾਂ ਵੈਸੇ ਮਿਲਦੀ ਆ, ਇਹ ਦੇਖਣਾ ਜਾ ਕੇ ਵੀ ਉੱਥੇ ਸਟੇਸ਼ਨ ਤੋਂ ਮਿਲਦੀ ਆ ਕਿ ਨਹੀਂ ਮਿਲਦੀ। ਬਾਕੀ ਨਹੀਂ ਫਿਰ ਆਪਾਂ ਕੱਲ੍ਹ ਨੂੰ ਘੁੰਮਾਂਗੇ, ਅੱਜ ਆਪਾਂ ਲੋਕਲ ਘੁੰਮਾਂਗੇ ਸਾਰਾ ਡਾਰਜਲਿੰਗ। ਤੇ ਹੁਣ ਆਓ ਚੱਲੀਏ। ਐਟ ਏ ਟਾਈਮ ਗੂਮ 'ਚ ਟੈਂਪਰੇਚਰ ਹੈਗਾ ਸਤਾਰਾਂ ਡਿਗਰੀ ਤੇ ਫੀਲਸ ਲਾਈਕ ਦਸ ਡਿਗਰੀ। ਹੁਣ ਆਪਾਂ ਐਂ ਕਰਦੇ ਹਾਂ, ਪਹਿਲਾਂ ਇੱਥੋਂ ਚੱਲਦੇ ਹਾਂ ਬਾਹਰ, ਆਪਣੀ ਟੈਕਸੀ ਆ ਗਈ। ਹੁਣ ਆਪਾਂ ਗੂਮ ਤੋਂ ਚੱਲਦੇ ਹਾਂ ਡਾਰਜਲਿੰਗ, ਜਿਹੜਾ ਮੇਨ ਸ਼ਹਿਰ ਆ ਉੱਥੇ।
ਹਾਂਜੀ।
ਕੁਛ ਖਾਂਦੇ ਆ ਪੀਂਦੇ ਆ ਜਾ ਕੇ।
ਯੈਸ ਯੈਸ, ਸਾਰਾ ਦਿਨ ਖਾਂਦੇ ਪੀਂਦੇ ਹੀ ਰਹਿੰਦੇ ਹਾਂ ਅਸੀਂ।
ਹੈਂ, ਆ ਜਾਓ ਵੀ, ਅੱਜ ਦੀ ਸਵਾਰੀ ਮਰੂਤੀ।
ਟੈਕਸੀ ਆ ਗਈ, ਟੈਕਸੀ ਆਪਣੀ।
Bye bye.
तुमको आकर मिलते हैं।
घूम और दार्जिलिंग।
ये घूम तो यही है ना?
घूम यहाँ स्टेशन आगे है और दार्जिलिंग से बुकिंग करना पड़ेगा।
ओके, अपनी गाड़ी से आए हैं ना पंजाब से?
जी।
हमें तो बहुत छोटा लगा ये रास्ता।
छोटा, इतना गाड़ी से पार्किंग कर देता है ऐसे।
हम्म।
एक गाड़ी आया तो जगह जा, पास देने का जगह भी नहीं है। ये सब गाड़ी ऐसे रख देता है।
ऐसे रख।
अभी तो गाड़ियाँ बहुत ज़्यादा हो गया है ना सर।
ਹੂੰ। ਇੱਧਰ ਨੂੰ ਰਾਹ ਜਾਂਦਾ ਲੋਕਲ ਮਾਰਕੀਟ ਵੱਲ, ਜਿਹੜਾ ਉੱਪਰ ਨੂੰ ਰਾਹ ਜਾਂਦਾ ਵਾ ਇਹ ਜਾਂਦਾ ਮਾਲ ਰੋਡ, ਮਤਲਬ ਟੂਰਿਸਟ ਜਾਂਦੇ ਆ ਇੱਧਰ ਨੂੰ। ਸਾਨੂੰ ਟੈਕਸੀ ਵਾਲੇ ਨੇ ਠੀਕ ਆ ਰਮਾਡਾ ਹੋਟਲ ਦੇ ਸਾਹਮਣੇ ਉਤਾਰਿਆ। ਅਸੀਂ ਪਹਿਲਾਂ ਇਹਦੇ ਵਿੱਚ ਹੀ ਰਹਿਣਾ ਸੀਗਾ, ਪਰ ਹੁਣ ਅਸੀਂ ਸੋਚ ਰਹੇ ਹਾਂ ਸਾਡਾ ਡਿਸੀਜਨ ਵਧੀਆ ਸੀਗਾ ਕਿ ਆਪਾਂ ਉੱਥੇ ਰਹੇ, ਉੱਥੇ ਮਾਹੌਲ ਵੱਧ ਵਧੀਆ। ਜਿਹੜਾ ਗੂਮ ਆ ਉਹ ਡਾਰਜਲਿੰਗ ਨਾਲੋਂ ਜ਼ਿਆਦਾ ਹਾਈਟ ਤੇ ਆ, ਹਜ਼ਾਰ ਫੁੱਟ ਦਾ ਫਰਕ ਆ। ਉੱਥੇ ਸਾਨੂੰ ਠੰਡ ਲੱਗ ਰਹੀ ਸੀ, ਇੱਥੇ ਹੁਣ ਗਰਮੀ ਲੱਗ ਰਹੀ ਆ, ਇੰਨੇ ਕੁ 'ਚ ਹੀ ਫਰਕ ਪੈ ਗਿਆ ਨਾ। ਤੇ ਬਾਕੀ ਉੱਥੋਂ ਇੱਥੇ ਆਉਣ ਤੱਕ ਬਸ ਸਾਨੂੰ ਟ੍ਰੈਫਿਕ ਹੀ ਮਿਲੀ ਆ, ਹੋਰ ਤਾਂ ਕੁਝ ਮਿਲਿਆ ਨਹੀਂ। ਇੱਕ ਸੰਤਾਵੰਤਾ ਢਾਬਾ ਆਇਆ ਸੀਗਾ। ਤੇ ਹਾਂ, ਜੇ ਤੁਸੀਂ ਆਪਦੀ ਗੱਡੀ 'ਚ ਆ ਰਹੇ ਹੋ, ਆਪਣੇ ਜਿਹੜਾ ਇੱਥੇ ਰੇਲਵੇ ਸਟੇਸ਼ਨ ਆ ਉਹ ਤੋਂ ਪਿੱਛੇ ਮਲਟੀ ਲੈਵਲ ਕਾਰ ਪਾਰਕਿੰਗ ਹੈਗੀ ਆ, ਸੋ ਟੈਨਸ਼ਨ ਦੀ ਕੋਈ ਲੋੜ ਨਹੀਂ, ਤੁਸੀਂ ਗੱਡੀ ਵੀ ਪਾਰਕ ਕਰ ਸਕਦੇ ਹੋ ਤੇ ਇੱਥੇ ਘੁੰਮ ਫਿਰ ਕੇ ਵਾਪਸ ਜਾ ਸਕਦੇ ਹੋ, ਚਾਹੇ ਸਿਲੀਗੁੜੀ ਚਲੇ ਜਾਇਓ, ਚਾਹੇ ਗਾਹਾਂ ਗੈਂਗਟੌਕ ਲੰਘ ਜਿਓ।
ਅੱਜ ਤਾਂ ਮੈਨੂੰ ਵੀ ਥੋੜੀ ਜਿਹੀ ਪਰਮਿਸ਼ਨ ਮਿਲ ਗਈ ਪਿੰਦਰ ਤੋਂ ਵੀ ਮੈਂ ਸ਼ਾਪਿੰਗ ਕਰ ਸਕਦੀ। ਆ ਜਾਓ ਜੀ। ਬਹੂ ਦੀ ਗਏ ਉਹਨੂੰ। ਮੈਂ ਕਿਹਾ ਅੱਜ ਤਾਂ ਮੈਨੂੰ ਸ਼ਾਪਿੰਗ ਦੀ ਥੋੜੀ ਜਿਹੀ ਪਰਮਿਸ਼ਨ ਮਿਲ ਗਈ।
ਉਹ ਮੈਂ ਕਿਹਾ ਚੱਕਰੀ ਕੋਈ ਨਹੀਂ, ਪੰਜ ਸੌ ਰੁਪਿਆ ਰੱਜ ਕੇ ਖਰਚੀ।
ਬਾਏ ਕੇ ਬਹੂ, ਬਾਏ।
K F C ਹੋ ਗਿਆ, ਡੋਮਿਨੋਜ਼ ਹੋ ਗਿਆ, ਇੱਥੇ ਦੇ ਮਾਲ ਰੋਡ ਤੇ ਹੈਗਾ ਵਾ। ਥੱਲੇ ਪਲੇਨ ਰੋਡ ਤੇ ਤੁਰਿਆ ਨਹੀਂ ਹੈਗਾ, ਹੁਣ ਕਹਿੰਦਾ ਮੈਂ ਆਪ ਹੀ ਤੁਰਨਾ ਵਾ। ਹੁਣ ਨਾਲੇ ਚੜਾਈ ਆ। ਚੱਲ ਹੁੱਪੇ ਮੂਹਰੇ ਟੋਆ ਦੇਖ, ਟੋਏ ਚ ਤਾਂ ਅਸੀਂ ਪੈਰ ਧਰ ਕੇ ਜਾਵਾਂਗੇ। ਪੁੱਠੇ ਜੋ ਹੁੰਨੇ ਆ, ਪੰਧੇਰ ਜੋ ਹੁੰਨੇ ਆ।
ਆਹ ਪੂਰੀ ਰਾਈਟ ਗੱਲ ਕਹੀ।
ਕਿਹੜੀ ਇਹ ਪੁੱਠੇ ਹੀ ਹੁੰਦੇ ਆ। ਬਚ ਬਚ, ਚੱਲ ਹੀਰੋ ਸਿੱਧੇ ਚੱਲ।
ਜੇ ਦੁਨੀਆ ਇੱਧਰ ਨੂੰ ਜਾਂਦੀ ਹੈ, ਇਹ ਇੱਧਰ ਨੂੰ ਜਾਂਦੀ।
ਮੈਨੂੰ ਲੱਗਦਾ ਆਪਾਂ ਇਹ ਤਿੰਨ ਬਾਡੀਗਾਰਡ ਹੈ, ਝੂਲਦਾ ਹੀ ਜਾਂਦਾ। ਥੱਲਿਓਂ ਚੜ੍ਹਦੇ ਚੜ੍ਹਦੇ ਮਾਲ ਦੇ ਬਿਲਕੁਲ ਐਂਡ ਪੁਆਇੰਟ ਤੇ ਆ ਗਏ। ਇੱਥੇ ਕੋਈ ਮੇਲਾ ਵਾ ਤੇ ਆ ਇਹਦੀ ਲਿਸਟ ਲੱਗੀ ਹੋਈ ਆ ਤੇ ਅੱਜ ਹੈਗੀ ਆ ਉੱਨੀ ਤਰੀਕ। ਉੱਨੀ ਤਰੀਕ ਨੂੰ ਢਾਈ ਵਜੇ ਕਲਚਰਲ ਪ੍ਰੋਗਰਾਮ ਆ ਬਾਏ ਐਸ ਐਚ ਜੀ ਮੈਂਬਰਸ। ਉਦੋਂ ਬਾਅਦ ਤਿੰਨ ਤੋਂ ਚਾਰ। ਅੱਜ ਉੱਨੀ ਤਰੀਕ ਹੀ ਆ ਨਾ? ਨਹੀਂ, ਅੱਜ ਅਠਾਰਾਂ ਵਾ। ਅੱਜ ਢਾਈ ਤੋਂ ਤਿੰਨ ਵਜੇ ਆ। ਮਤਲਬ ਇੱਥੇ ਕੋਈ ਫੰਕਸ਼ਨ ਹੁੰਦਾ ਉਹ ਸਟੇਜ ਤੇ।
ਆਹ ਦੇ ਪੈ ਗਿਆ ਰੌਲਾ।
ਉਧਰ ਸਟੇਜ ਲੱਗੀ ਹੋਈ ਆ ਤੇ ਇਧਰਲੇ ਪਾਸੇ ਕਾਫੀ ਸ਼ਹਿਰਾਂ ਤੇ ਕਾਫੀ ਸਟੇਟਾਂ ਨੇ ਆਪਦੀਆਂ ਸਟਾਲਾਂ ਲਾਈਆਂ ਹੋਈਆਂ ਨੇ। ਜਿਵੇਂ ਇੱਧਰ ਜਲਪਾਈਗੁਰੂ ਲਿਖਿਆ ਹੋਇਆ, ਤਾਮਿਲਨਾਡੂ ਲਿਖਿਆ ਹੋਇਆ, ਦਾਰਜਲਿੰਗ ਲਿਖਿਆ ਹੋਇਆ ਤੇ ਉੱਥੇ ਮੈਂ ਪੜ੍ਹਿਆ ਸਿੱਕਮ ਲਿਖਿਆ ਹੋਇਆ ਤੇ ਇਧਰਲੇ ਪਾਸੇ ਗੁਜਰਾਤ ਲਿਖਿਆ ਹੋਇਆ ਉਹਦੇ ਤੇ ਉਧਰ ਨੂੰ ਆਪਣਾ ਹਰਿਆਣਾ, ਬਿਹਾਰ, ਉਹ ਗਾਹਾਂ ਇੱਕ ਗੁਜਰਾਤ ਦੀ ਹੋਰ ਆ। ਬਾਕੀ ਹੈ ਕੀ ਚੀਜ਼ ਆ ਇਹ ਮੈਨੂੰ ਪ੍ਰੋਪਰਲੀ ਨਹੀਂ ਪਤਾ। ਮੇਲਾ ਟਾਈਪ ਹੀ ਆ ਵੀ ਉੱਥੇ ਕਲਚਰਲ ਇਵੈਂਟ ਆਰਗੇਨਾਈਜ਼ ਹੁੰਦੀ ਆ ਤੇ ਇੱਥੇ ਆਪਦੇ ਸਾਰੇ ਜਾਣੇ ਜਿਹੜੀ ਚੀਜ਼ ਵਧੀਆ ਵਾ ਉਹਨੂੰ ਪੇਸ਼ ਕਰਦੇ ਆ।
ਹਾਥੀ ਲੈਣਾ ਵਾ? ਖਰਗੋਸ਼ ਵੀ ਆ, ਖਰਗੋਸ਼।
ਬੋਈ ਬੋਈ।
ਬੋਈ ਵੀ ਆ ਉਹਦੇ ਛੋਟੀ ਜੀ।
ਬੋਈ।
Wait wait wait, no.
ਹਾਂ, ਲੈਵਾਂਗੇ ਪੁੱਤ, ਆਪਾਂ ਲਵਾਂਗੇ ਕੋਈ। ਉਹ ਮੰਮਾ ਨੂੰ ਕਹਿ।
ਮੰਮਾ ਨੂੰ ਕਹਿ।
ਹਾਂਜੀ, ਕੀ ਲੈਣਾ ਦੱਸੋ? ਹਾਥੀ ਲੈਣਾ ਵਾ?
ਆਹ ਕੀ ਆ ਯਾਰ?
ਰਣਸ਼ੇਰ ਮੰਨਿਆ ਨਹੀਂ, ਹੱਥ ਹੀ ਲੈ ਕੇ ਹਟਿਆ। ਤੇ ਮੈਂ ਉਹ ਬਾਈ ਤੋਂ ਪੁੱਛਿਆ ਵੀ ਇਹ ਕੀ ਸਿਸਟਮ ਆ, ਉਹ ਕਹਿੰਦੇ ਬਾਰਾਂ ਦਿਨਾਂ ਲਈ ਮੇਲਾ ਲੱਗਦਾ ਹੁੰਦਾ, ਹਲੇ ਤਾਂ ਸ਼ੁਰੂ ਹੀ ਹੋਇਆ ਵਾ, ਹਲੇ ਚੱਲਣਾ ਵਾ ਹੋਰ।
ਤੇ ਅਲੱਗ-ਅਲੱਗ ਸ਼ਹਿਰਾਂ ਤੋਂ ਆ ਕੇ ਲੋਕ ਇੱਥੇ ਦੁਕਾਨਾਂ ਲਾਉਂਦੇ, ਜਿਵੇਂ ਉਹ ਤਾਮਿਲਨਾਡੂ ਦੀ ਆ ਪਿੱਛੇ,
ਹਾਂ ਹਾਂ ਲਾਡੀ,
ਤੇ ਉਧਰ ਹਰਿਆਣੇ ਦੀ ਵੀ ਆ। ਡੋਗੀ ਕਿੰਨਾ ਕਿਊਟ ਲੱਗਦਾ ਦੇਖਿਓ, ਕੱਪੜੇ ਪਾਈ ਬੈਠਾ ਟੌਰ ਨਾਲ ਆਪਦਾ ਝੱਗਾ। ਰਣਸ਼ੇਰ, ਰਣਸ਼ੇਰ, ਉਹਦੇ ਡੌਗੀ ਨੇ ਸੂਟ ਪਾਇਆ, ਆਹ ਦੇ ਸੂਟ ਪਾਇਆ ਡੌਗੀ ਨੇ, ਆਹ ਦੇ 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 ਤੈਨੂੰ ਥੋੜੀ ਦੇਣਾ ਉਹਨੇ ਆਪਦਾ ਸੂਟ, ਗੰਦਾ ਬੇਬੀ।
ਚਾਹ ਪੀਣਾ, ਦੁੱਧ ਪੀਣਾ? ਆ ਇੱਧਰ ਵਿਊ ਵਧੀਆ ਚ ਬਹਿਣਾ।
ਮੈਂ ਤਾਂ ਹੀ ਕਿਹਾ ਸੀ ਇੱਧਰ ਹੋਟਲ ਜਿਹਦਾ ਵਿਊ ਬੜਾ ਸੋਹਣਾ ਆ,
ਵਾਹ ਵਾਹ, ਕੀ ਬਾਤਾਂ ਨੇ ਜੀ, ਕੀ ਬਾਤਾਂ ਨੇ।
ਬੜਾ ਸੋਹਣਾ ਬਣਿਆ ਹੋਇਆ ਵੀ। ਇੱਧਰ ਵਿਊ ਚੈੱਕ ਕਰੋ ਤੁਸੀਂ,
ਚੈੱਕ ਕਰ ਮਿੱਤਰਾਂ ਦਾ ਸਵੈਗ ਮਿਲਣਾ।
ਚੈੱਕ ਕਰ, ਖੱਬੇ ਹੱਥ ਰੋਲੀ ਚੈੱਕ ਕਰ। ਹਾਂ,
ਪਹਾੜ ਬਾਹਲੇ ਹਿਊਜ ਲੱਗ ਰਹੇ ਨੇ ਯਾਰ, ਬਾਹਲੇ ਹੀ ਵੱਡੇ। ਤੇ ਇੱਥੇ ਰਿਹਾਇਸ਼ ਵੀ ਹੈਗੀ ਆ, ਐ ਨਹੀਂ ਹੈਗਾ ਵੀ ਇਹ ਪਹਾੜੋਂ ਹੀ ਆ। ਵਿੱਚ ਘਰ ਆ ਕਿੰਨੇ ਦੇਖੋ। ਜੀ
ਉਧਰੋਂ ਮੰਮੀ ਡੈਡੀ ਦੀ ਵੀਡੀਓ ਕਾਲ ਚੱਲਦੀ ਆ, ਉਧਰੋਂ ਸਾਡਾ ਖਾਣਾ ਆ ਗਿਆ, ਫਰਾਈਜ਼, ਮੋਮੋਸ।
ਦਾਦੀ ਨੂੰ ਦੇ ਦੇ।
ਦਾਦੀ ਨੂੰ ਫਰਾਈਜ਼ ਦੇ ਦੇ।
ਨਹੀਂ ਇੰਨੀਆਂ ਨੇ,
ਦੇ ਦੇ। ਇਹ ਤਾਂ ਬਹੁਤ ਭੁੱਖੜਾ ਮੰਮੀ ਫਰਾਈਆਂ ਦੇ ਮਾਮਲੇ 'ਚ, ਫਰਾਈਜ਼ ਨੂੰ ਨਹੀਂ ਹੱਥ ਲਾਉਣ ਦਿੰਦਾ ਇਹ।
ਕੱਲ ਮੈਂ ਚੱਕ ਕੇ ਖਾ ਲੀਆਂ ਦੋ ਫਰਾਈਆਂ, ਮੇਰੇ ਮੂੰਹ ਚੋਂ ਕੱਢਣ ਤੱਕ ਆਵੇ ਵੀ ਤੂੰ ਬਾਹਰ, ਹਾਂ ਵੀ ਤੂੰ ਬਾਹਰ ਕੱਢ।
ਹਿੱਸਾ ਦਾ ਨਾ ਪੂਰਾ ਗੱਡਾ ਵਾ, ਚਮਚਾ, ਪਲੇਟ ਸਭ ਕੁਝ ਲੈ ਕੇ ਬੈਠਿਆ ਵਾ।
ਮਾਂ ਦਾ ਪੁੱਤ ਫਰਾਈਜ਼ ਵੀ ਚਮਚੇ ਨਾਲ ਖਾਂਦਾ, ਵੰਡਾਈ ਜਾਂਦਾ।
ਹਾਂ, ਹੁਣ ਕਹਿੰਦਾ ਮੈਂ ਫਰਾਈਆਂ ਵੀ ਚਮਚੇ ਨਾਲ ਖਾਣੀਆਂ।
ਲੈ ਲੈ ਪੁੱਤ, ਫਰਾਈਆਂ ਹੱਥ ਨਾਲ ਖਾਈ ਜਾਂਦਾ ਡੈਡਾ ਜਿਵੇਂ ਖਾਂਦਾ ਉਹਦੇ।
ਲੈ ਦੇਖੋ, ਲੈ ਫਰਾਈਜ਼ ਹੱਥ ਨਾਲ ਖਾਈਦੇ ਨੇ, ਹੱਥ ਨਾਲ ਹੀ ਖਾਧੀਆਂ ਜਾਂਦੀਆਂ ਨੇ।
ਆ ਦੇ।
ਆਹ ਦੇਖ, ਐ ਹੱਥ ਨਾਲ ਮੂੰਹ ਚ ਪਾ ਦੇ। ਬੋਲਦਾ ਕਿਵੇਂ ਤੂੰ? ਬੋਲਦਾ ਕਿਵੇਂ ਆ?
ਹੱਥ ਫੜ ਕੇ ਰੱਖੀ ਮੇਰਾ।
ਇਹ ਮਾਲ ਰੋਡ ਤੇ ਤਿੰਨ ਤਰ੍ਹਾਂ ਦੀਆਂ ਦੁਕਾਨਾਂ ਨੇ, ਇੱਕ ਤਾਂ ਚਾਹ ਦੀਆਂ, ਦੂਜਾ ਮੋਟੇ ਕੱਪੜੇ ਦੀਆਂ, ਤੀਜਾ ਖਾਣ ਪੀਣ।
ਹਾਂਜੀ,
ਇਹੀ ਕੁਛ ਆਈ ਜਾਂਦਾ ਵਾਰ-ਵਾਰ ਆ, ਜਾਂ ਫਿਰ ਇਦਾਂ ਦੀ ਆਰਟ ਗੈਲਰੀ ਟਾਈਪ।
ਸਹੀ ਬਾਤ। ਹਾਂ, ਜਾਂ ਫਿਰ ਇੱਕ ਦੁਕਾਨ ਹੋਰ ਆ, ਉਹ ਦੱਸ ਨਹੀਂ ਸਕਦੇ।
ਦੋ ਕਿਹੜੀ ਹੈ? ਕਿਹੜੀ
ਉਹ ਤਾਂ ਹੁਣ ਤੁਹਾਡੇ ਯਾਦ ਵੀ ਨਹੀਂ ਆਉਣੀ।
ਕਿਹੜੀ?
ਕਿਹੜੀ ਜਿਹੜੀ ਲੈ ਕੇ ਬੈਗ 'ਚ ਪਾ ਲਈ ਉਹਦੀ। ਆ ਬੈਗ ਉਹੀ ਨਹੀਂ ਫੜਿਆ ਪਿੰਦਰ ਨੇ, ਇਹ ਵੀ ਕਿਸੇ ਰੀਜਨ ਤੇ ਹੀ ਫੜਿਆ ਹੋਇਆ ਵਾ, ਨਹੀਂ ਤਾਂ ਮੇਰੇ ਮੋਢਿਆਂ 'ਚ ਹੋਣਾ ਸੀ।
ਸਾਨੂੰ ਟੈਕਸੀ ਵਾਲਾ ਬਾਈ ਉਹ ਪੁਆਇੰਟ ਤੇ ਉਤਾਰ ਕੇ ਗਿਆ ਸੀ, ਅਸੀਂ ਇਧਰੋਂ ਆਏ ਸੀ, ਹੁਣ ਅਸੀਂ ਉੱਪਰ ਘੁੰਮੇ ਆਏ, ਹੁਣ ਥੱਲੇ ਨੂੰ ਜਾਣਾ ਵਾ। ਉਹ ਸਾਹਮਣੇ ਮੈਨੂੰ ਲੱਗਦਾ ਇੱਥੇ ਦੀ ਚਰਚ ਆ ਗਈ। ਚਰਚ ਨਹੀਂ ਹੈਗੀ, ਟਾਊਨ ਹਾਲ ਆ। ਮਾਈ ਮਿਸਟੇਕ। ਹਾਂ, ਪਹਿਲਾਂ ਦਾ ਹੀ ਬਣਿਆ ਹੋਇਆ ਲੱਗਦਾ, ਪਰ ਬਣਿਆ ਸੋਹਣਾ ਬਹੁਤ ਲੱਗਦਾ।
ਇਹ ਦਾਰਜਲਿੰਗ ਦਾ ਮਾਲ ਲੱਗਦਾ ਮੈਨੂੰ। ਸਿਨੇਮਾ ਵੀ ਆ, ਐਸ ਵੀ ਐਫ ਸਿਨੇਮਾ। ਉਹ ਤਾਂ ਦਾਰਜਲਿੰਗ ਸੋਹਣਾ ਬਈ, ਬਹੁਤ ਸੋਹਣਾ ਵਾ। ਇਹ ਇੱਥੇ ਦਾ ਪੋਸਟ ਆਫਿਸ, ਡਾਕ ਘਰ, ਡਾਕਖਾਨਾ ਮੀਨਸ ਡਾਕਖਾਨਾ।
ਹੈ ਤਾਂ ਸੋਹਣਾ ਵਾ, ਬਟ ਕੰਜਸਟਡ ਆ।
ਸਹੀ ਗੱਲ ਆ। ਥੋੜੀ ਜੀ ਵਿੱਚ ਹੀ ਗੱਡੀਆਂ ਆਉਂਦੀਆਂ ਨੇ, ਵਿੱਚ ਹੀ ਤੁਰੇ ਜਾਂਦੇ ਆ, ਵਿੱਚ ਹੀ ਦੁਕਾਨਾਂ ਨੇ, ਸਾਰਾ ਕੁਝ ਇਕੱਠਾ ਇਕੱਠਾ ਜਿਹਾ ਹੋਇਆ ਪਿਆ ਵਾ।
ਇੱਥੇ ਪਤਾ ਹੀ ਨਹੀਂ ਲੱਗਦਾ ਹੁੰਦਾ ਠੇਕਾ ਕਿੱਥੇ ਆ। ਆ ਹੁਣ ਲੱਗਦਾ ਹੀ ਨਹੀਂ ਵੀ ਠੇਕਾ ਵਾ, ਪਰ ਇਹ ਠੇਕਾ ਵਾ। ਆਪਾਂ ਨਹੀਂ ਜਾਣਾ ਇੱਧਰ ਨੂੰ। ਹਾਂ,
ਆਲਰੇਡੀ ਬੈਗ 'ਚ ਸਟਾਕ ਜਮਾ ਕਰ ਲਿਆ। ਅਸੀਂ ਹੁਣ ਰੇਲਵੇ ਲਾਈਨ ਤੇ ਤੁਰੇ ਜਾਂਦੇ ਆਂ ਐਨ ਪ੍ਰੋਪਰਲੀ। ਇੱਥੇ ਕੋਈ ਫਾਟਕ ਨਹੀਂ ਹੈਗਾ, ਕੁਝ ਨਹੀਂ ਹੈਗਾ। ਹਾਂ ਹਾਂ, ਇਹੀ ਆ।
ਮਾਲ ਰੋਡ ਇੱਧਰਲੇ ਪਾਸੇ ਆ, ਅਸੀਂ ਉਧਰੋਂ ਤੁਰ ਕੇ ਆਏ ਆ। ਇੱਧਰ ਆ ਗਿਆ ਦਾਰਜਲਿੰਗ ਰੇਲਵੇ ਸਟੇਸ਼ਨ। ਹੁਣ ਆਪਾਂ ਅੰਦਰ ਜਾ ਕੇ ਟਿਕਟਾਂ ਲੈਨੇ ਆ ਤੇ ਫਿਰ ਹੁਣ ਬਾਏ ਟ੍ਰੇਨ ਜਾਵਾਂਗੇ ਘੂਮ।
ਇਹ ਆ ਬਈ ਦਾਰਜਲਿੰਗ ਦਾ ਸਟੇਸ਼ਨ। ਮੇਬੀ ਇੱਥੋਂ ਟਿਕਟ ਮਿਲਦੀ ਆ।
ਸਾਡੀਆਂ ਤਿੰਨ ਜਣਿਆਂ ਦੀਆਂ ਟਿਕਟਾਂ ਪਈਆਂ ਨੇ ਪੰਤਾਲੀ ਸੌ ਦੀਆਂ। ਜਿਹੜੀ ਡੀਜ਼ਲ ਵਾਲੀ ਟ੍ਰੇਨ ਹੁੰਦੀ ਆ, ਉਹਦੀ ਹੈਗੀ ਆ ਪਰ ਪਰਸਨ ਇੱਕ ਹਜ਼ਾਰ, ਤੇ ਜਿਹੜੀ ਆ ਸਟੀਮ ਵਾਲੀ ਆ ਜੋਏ ਰਾਈਡ, ਉਹਦੀ ਹੈਗੀ ਆ ਪਰ ਪਰਸਨ ਪੰਦਰਾਂ ਸੌ। ਤੇ ਜਵਾਕ ਜਿਹੜਾ ਪੰਜ ਸਾਲ ਤੋਂ ਥੱਲੇ ਆ, ਉਹਦੀ ਕੋਈ ਟਿਕਟ ਨਹੀਂ ਲੱਗਦੀ। ਪੰਦਰਾਂ ਸੌ ਪਰ ਪਰਸਨ।
ਇੱਕ ਜਾਣੇ ਦੀ।
ਚੱਲ ਕੋਈ ਨਹੀਂ, ਇੱਕ ਵਾਰੀ ਬਹਿਣਾ ਆਪਾਂ ਨੇ ਤਾਂ। ਹੁਣ ਆਏ ਆ ਤਾਂ ਇੰਜੋਏ ਤਾਂ ਕਰਕੇ ਜਾਈਏ, ਥੋੜਾ ਜਿਹਾ ਦੇਖ ਕੇ ਤਾਂ ਜਾਈਏ।
ਤੁਸੀਂ ਮੇਰੇ ਪਿੱਛੇ ਦੇਖ ਹੀ ਰਹੇ ਹੋਵੋਗੇ ਕੀ ਆ, ਇਹ ਹੈਗਾ ਰੇਲਵੇ ਸਟੇਸ਼ਨ ਦਾਰਜਲਿੰਗ ਦਾ। ਤੁਸੀਂ ਦਾਰਜਲਿੰਗ ਰੇਲਵੇ ਸਟੇਸ਼ਨ ਬਾਰੇ ਸੁਣਿਆ ਹੀ ਹੋਣਾ ਵਾ ਵੀ ਇੱਥੇ ਇੱਕ ਜੋਏ ਟ੍ਰੇਨ ਚੱਲਦੀ ਆ, ਟੋਏ ਟ੍ਰੇਨ ਵੀ ਕਹਿੰਦੇ ਆ। ਅੱਜ ਆਪਾਂ ਇਹਦੇ ਵਿੱਚ ਹੀ ਰਾਈਡ ਲੈਣੀ ਆ। ਇਹ ਟ੍ਰੇਨ ਇੱਥੋਂ ਜਾਊਗੀ ਗੂਮ ਤੇ ਗੂਮ ਤੋਂ ਵਾਪਸ ਫੇਰ ਇੱਥੇ ਹੀ ਆਊਗੀ। ਇੱਕ ਬੰਦੇ ਦੀ ਟਿਕਟ ਹੈਗੀ ਆ ਪੰਦਰਾਂ ਸੌ ਰੁਪਈਆ ਸਟੀਮ ਇੰਜਨ ਦੀ, ਡੀਜ਼ਲ ਇੰਜਨ ਦੀ ਹੈਗੀ ਆ ਹਜ਼ਾਰ ਰੁਪਈਆ। ਦੇਖਦੇ ਆ ਕਿਵੇਂ ਰਹਿੰਦੀ ਆ ਇਹ ਟ੍ਰੇਨ ਜਰਨੀ, ਕੀ ਐਕਸਪੀਰੀਅੰਸ ਹੁੰਦਾ, ਕਿਹੋ ਜਿਹੇ ਵਿਊ ਆਉਂਦੇ ਆ, ਕਿਹੋ ਜਿਹਾ ਮਾਹੌਲ ਹੁੰਦਾ। ਆਓ ਚੱਲੀਏ ਫਿਰ। ਟ੍ਰੇਨ ਆਊਗੀ ਫਿਰ ਟ੍ਰੇਨ 'ਚ ਬੈ।
ਅੱਜ ਕੱਲ ਨਾ ਗੁੱਸੇ ਹੁਣ ਉਹ ਬਿੰਦ ਲਾਉਂਦਾ ਵਾ।
ਹੁਣ ਸਾਡੀ ਟ੍ਰੇਨ ਹੈਗੀ ਆ ਥੋੜੀ ਜਿਹੀ ਲੇਟ। ਕਿਉਂ ਸ਼ੇਰੇ? ਸ਼ੇਰੇ ਇਹ ਗੁੱਸਾ ਕਰੀ ਜਾਂਦਾ ਇਧਰੋਂ ਵੀ ਛੇਤੀ ਟ੍ਰੇਨ ਟ੍ਰੇਨ ਟ੍ਰੇਨ।
ਟ੍ਰੇਨ ਹੈਗੀ ਲੇਟ ਆ।
ਹਟਦਾ ਨਹੀਂ ਤੂੰ? ਨਹੀਂ ਹਟਾ ਤਾਂ ਮੈਂ ਦਊਂ, ਚੱਕ ਇਧਰ ਨੂੰ ਆਜਾ। ਉਦਾਂ ਤਾਂ ਜਿਹੜਾ ਦਾਰਜਲਿੰਗ ਸਟੇਸ਼ਨ ਤੋਂ ਗੂਮ ਸਟੇਸ਼ਨ ਆ ਹਜ਼ਾਰ ਫੀਟ ਉੱਚਾ ਵਾ, ਪਰ ਇਹਨਾਂ ਨੇ ਨਾ ਰਾਹ 'ਚ ਇੱਕ ਬਤਾਸ਼ੀਆ ਲੂਪ ਬਣਾਇਆ ਹੋਇਆ ਕਿ ਟ੍ਰੇਨ ਵੀ ਉੱਥੇ ਈਜ਼ੀਲੀ ਚੜ੍ਹ ਸਕੇ, ਸਟੀਮ ਇੰਜਨ ਵੀ, ਮਤਲਬ ਜਿਹੜਾ ਕੋਲੇ ਨਾਲ ਚੱਲਦਾ ਹੁੰਦਾ। ਹੁਣ ਇੱਥੇ ਇੱਕ ਆ ਡੀਜ਼ਲ ਇੰਜਨ ਆ, ਇਹ ਜਾਣ ਲੱਗਿਆ, ਆਪਣੀ ਇਦੋਂ ਬਾਅਦ ਚ ਆਉਣੀ ਆ ਸਟੀਮ ਇੰਜਨ ਵਾਲੀ। ਆਹ ਡਰਾਈਵਰ ਵਾਲੀ ਥਾਂ ਜਿੱਥੇ ਡਰਾਈਵਰ ਇਹ ਗੱਡੀ ਨੂੰ ਚਲਾਉਂਦਾ ਵਾ। ਆਪਣਾ ਹਰਮਨ ਵੀ ਅਮਰੀਕਾ 'ਚ ਇਦਾਂ ਦੀ ਟ੍ਰੇਨ ਹੀ ਚਲਾਉਂਦਾ ਵਾ ਮੈਨੂੰ ਲੱਗਦਾ ਵਾ ਉਹ, ਕਿਉਂਕਿ ਉਹਦੀ ਟ੍ਰੇਨ ਵੀ ਦੋ ਸਿਟੀਆਂ ਦੇ ਵਿੱਚ ਹੀ ਘੁੰਮਦੀ ਆ। ਕਿੰਨੇ ਮੀਟਰ ਲੱਗੇ ਹੋਏ ਅੰਦਰ ਹੈ? ਹੂੰ ਜਦ ਤੱਕ ਟ੍ਰੇਨ ਨਹੀਂ ਆਉਂਦੀ ਆਪਾਂ ਸਟੇਸ਼ਨ ਐਕਸਪਲੋਰ ਕਰ ਲੈਂਦੇ ਆ। ਇੱਧਰਲੇ ਪਾਸੇ ਟਿਕਟ ਕਾਊਂਟਰ ਨੇ ਤੇ ਇੱਧਰ ਪੰਜ ਸੱਤ ਦੁਕਾਨਾਂ ਨੇ ਤੇ ਇੱਕ ਇੱਥੇ ਏ ਟੀ ਐਮ ਵੀ ਹੈਗਾ ਵਾ ਪੀ ਐਨ ਬੀ ਦਾ, ਜੇ ਤੁਸੀਂ ਕੈਸ਼ ਕਢਾਉਣਾ ਵਾ। ਤੇ ਬਾਕੀ ਤੇ ਇੱਧਰ ਸੋਵਨੀਅਰ ਸ਼ਾਪਾਂ ਹੀ ਨੇ ਤੇ ਇੱਧਰਲੇ ਪਾਸੇ ਟਰੈਕ ਬਣੇ ਹੋਏ ਆ, ਦੋ ਟਰੈਕ ਆ working at a time, track one ਤੇ ਟੂ।
ਇੱਧਰ ਵੀ ਦੋ ਕੁ ਸ਼ਾਪਾਂ ਹੈਗੀਆਂ ਨੇ, ਇੱਕ ਤਾਂ ਕੱਪੜੇ ਲੀੜੇ ਦੀ ਆ ਠੰਡਾ ਵਾਲੇ ਦੀ, ਤੇ ਇੱਕ ਆ ਕੁਛ ਦਾਰਜਲਿੰਗ ਫਰੈਸ਼ ਸਟੋਰ ਆ। ਇੱਥੇ ਖਾਣ ਪੀਣ ਨੂੰ ਮਿਲਦਾ ਵਾ, ਪੌਪਕੌਰਨ ਵਗੈਰਾ, ਚਿਪਸ ਵਗੈਰਾ, ਜੂਸ ਵਗੈਰਾ, ਤੇ ਨਾਲ ਹੀ ਇੱਥੇ ਵੇਟਿੰਗ ਰੂਮ ਆ। ਜੇ ਬਾਹਰ ਠੰਡ ਹੋਵੇ ਤਾਂ ਬੰਦਾ ਅੰਦਰ ਬੈਠ ਸਕਦਾ ਵਾ। ਤੇ ਉੱਥੇ ਇੱਕ ਚਾਹ ਦੀ ਦੁਕਾਨ ਆ। ਮਤਲਬ ਮਾਹੌਲ ਤਾਂ ਵਧੀਆ ਵਾ, ਪਰ ਆਹ ਸਿਸਟਮ ਖਰਾਬ ਹੋ ਗਿਆ ਜਿਹੜਾ ਟ੍ਰੇਨ ਇੰਨੀ ਲੇਟ ਹੋ ਗਈ। ਵਿਊ ਸਾਰਾ ਬਹੁਤ ਵਧੀਆ ਵਾ, ਸਾਰੇ ਪਾਸੇ ਨੂੰ ਜਿੱਧਰ ਨੂੰ ਮਰਜ਼ੀ ਦੇਖੀਏ ਸੋਹਣਾ ਹੀ ਲੱਗਦਾ ਵਾ, ਪਰ ਟ੍ਰੇਨ ਲੇਟ ਦਾ ਚੱਕਰ ਪੈ ਗਿਆ। ਜਿਹੜੀ ਆ ਟ੍ਰੇਨ ਇੱਥੇ ਖੜੀ ਆ, ਇਹ ਵੀ ਕਦ ਦੀ ਸਟਾਰਟ ਖੜੀ ਆ, ਇਹ ਵੀ ਨਹੀਂ ਤੁਰਦੀ। ਸ਼ਾਇਦ ਕਿਸੇ ਪਾਸੇ ਕੋਈ ਟੈਕਨੀਕਲ ਪ੍ਰੋਬਲਮ ਆ ਜਾਂ ਕੋਈ ਟ੍ਰੈਫਿਕ ਦੀ ਪ੍ਰੋਬਲਮ ਆ, ਕਿਉਂਕਿ ਇੱਥੇ ਟ੍ਰੈਫਿਕ ਵੀ ਹੋ ਜਾਂਦੀ ਆ। ਜਿੱਥੇ ਗੱਡੀਆਂ ਚੱਲਦੀਆਂ ਨੇ ਉੱਥੇ ਹੀ ਟ੍ਰੇਨ ਚੱਲਦੀ ਆ, ਮਤਲਬ ਸੜਕ ਦੇ ਨਾਲ ਹੀ ਰੇਲਵੇ ਲਾਈਨ ਆ। ਟਾਈਮ ਚਾਰ ਵੱਜ ਕੇ ਵੀਹ ਮਿੰਟ ਹੋ ਗਏ, ਤਿੰਨ ਵੱਜ ਕੇ ਤੀਹ ਮਿੰਟ ਦੀ ਟ੍ਰੇਨ ਸੀਗੀ। ਜੇ ਦਸ ਪੰਦਰਾਂ ਮਿੰਟ ਹੋਰ ਲੇਟ ਹੋ ਗਈ, ਇੱਥੇ ਤਾਂ ਹਨੇਰਾ ਵੀ ਬਹੁਤ ਛੇਤੀ ਹੋ ਜਾਂਦਾ, ਫਿਰ ਤਾਂ ਕੋਈ ਵਿਊ ਵੀ ਨਹੀਂ ਆਉਣਾ। ਪਰ ਹੁਣ ਕਹਿੰਦੇ ਆ ਵੀ ਆਉਣ ਵਾਲੀ ਆ ਸਾਡੀ ਟ੍ਰੇਨ, ਆਹੀ ਪਲੇਟਫਾਰਮ ਨੰਬਰ ਇੱਕ ਤੇ ਹੀ ਆਉਣੀ ਆ।
The number five two five four four, the number five two five four four, steam power, running between Darjeeling to Ghum and back will be arriving at platform number one.
ਮਸਾਂ ਆਈ ਆ ਟ੍ਰੇਨ।
ਭਾਰੇ ਬੰਦਿਆਂ ਲਈ ਤਾਂ ਸੀਟਾਂ ਕੰਜਸਟਡ ਆ।
ਉਹ ਬਹਿਣਾ ਪੈਂਦਾ। ਸ਼ੇਰ ਤਾਂ ਫੜੀ ਬੈਠਾ ਸੀਟ ਨੂੰ।
ਕਿੱਥੇ ਬਹਿ ਗਿਆ? ਚਲੋ ਕਿ ਚਲੋ ਕਿ ਚਲੋ, ਮੂੰਹ ਵੱਜੂ ਤੇਰਾ ਮੂੰਹ ਧਿਆਨ।
Let's go.
ਓ ਓ ਰਣਸ਼ੇਰ ਤਾਂ ਡਰ ਗਿਆ, ਹੁਣ ਇਹਨੂੰ ਖੇਡ ਪਾਇਆ ਹੋਇਆ। ਕਰਦੇ ਨਹੀਂ। ਆ ਸ਼ੀਸ਼ਿਆਂ ਦੇ ਮੈਨੂੰ ਲੱਗਦਾ ਸਾਰਾ ਧੂੰਆਂ ਹੀ ਜੰਮਿਆ ਪਿਆ ਵਾ। ਹੁਣ ਵੀ ਹਲੇ ਬਹੁਤ ਉੱਪਰ ਸਟੀਮ ਆ ਕਿ ਧੂੰਆਂ, ਪਤਾ ਨਹੀਂ ਕੀ ਛੱਡੀ ਜਾਂਦਾ ਯਾਰ। ਹੁਣ ਦੁਬਾਰਾ ਫੇਰ ਕੋਲੇ ਪਾਇਆ ਇਹਨਾਂ ਨੇ ਇੱਥੇ। ਇਹ ਆ ਬਾਤਸੀਆ ਲੂਪ। ਇੱਥੇ ਮਤਲਬ ਇਹ ਚੜ੍ਹਾਈ ਜ਼ਿਆਦਾ ਹੋਣ ਕਰਕੇ ਇੱਥੇ ਐਂ ਬਣਾਇਆ ਗਿਆ ਵਾ ਵੀ ਰੋਡ ਆਪਣੀ ਉੱਥੋਂ ਐਂ ਨਿਕਲ ਜਾਂਦੀ ਆ, ਇਹਨੂੰ ਐਂ ਦੋ ਵਾਰੀ ਸਰਕਲ ਦਿੱਤਾ ਹੋਇਆ। ਮੰਨੋ ਜਾਂ ਨਾ ਮੰਨੋ, ਪੰਤਾਲੀ ਸੌ ਖਰਾਬ ਹੋ ਗਿਆ।
ਜਮਾਂ ਹੀ ਜਮਾਂ ਹੀ। ਹਲੇ ਜੇ ਦਿਨ ਹੁੰਦਾ ਸ਼ਾਇਦ ਵਧੀਆ ਰਹਿੰਦਾ, ਕਿਉਂਕਿ ਆਲੇ ਦੁਆਲੇ ਦਿਖਦਾ। ਹੁਣ ਤਾਂ ਉਹਨਾਂ ਨੇ ਟ੍ਰੇਨ 'ਚ ਲਾਈਟਾਂ ਚਲਾਤੀਆਂ, ਸ਼ੀਸ਼ਿਆਂ 'ਚ ਆਪਦੀਆਂ ਸ਼ਕਲਾਂ ਦਿਖੀ ਜਾਂਦੀਆਂ ਨੇ ਬੈਠੀਆਂ ਨੂੰ।
ਹੂੰ ਹਾਂ ਹਾਂ, ਨਾਲੇ ਉਹ ਵੀ ਮੈਨੂੰ ਤਾਂ ਲੱਗਦਾ ਨਹੀਂ ਕੋਈ ਡਿਫਰੈਂਟ ਆ ਰੋਡ ਨਾਲੋਂ। ਜਿਹੜਾ ਆਪਾਂ ਨੂੰ ਸਵੇਰੇ ਰੋਡ ਤੇ ਬਾਏ ਕਾਰ ਵਿਊ ਦਿਖਿਆ ਸੀ ਉਹੀ ਦਿਖਿਆ, ਬਸ ਇੱਕ ਲੂਪ ਹੀ ਡਿਫਰੈਂਟ ਆ। ਹੁਣ ਇੱਥੋਂ ਇੱਧਰਲਾ ਵਿਊ ਵਧੀਆ ਹੋਊਗਾ, ਪਰ ਜੇ ਦਿਨ ਹੁੰਦਾ ਤਾਂ
ਤਾਂ ਵਧੀਆ।
ਹੁਣ ਟ੍ਰੇਨ ਹੀ ਪਰ ਸਾਡੀ ਬਹੁਤ ਲੇਟ ਆਈ ਆ। ਵਿਊ ਤਾਂ ਹੁਣ ਵੀ ਠੀਕ ਆ, ਪਰ ਪੈਸਿਆਂ ਦੇ ਹਿਸਾਬ ਨਾਲ ਜਸਟੀਫਾਈ ਨਹੀਂ ਹੈਗਾ। ਜੇ ਪੰਜ ਚਾਰ ਸੌ ਰੁਪਈਆ ਹੁੰਦਾ ਫਿਰ ਕੋਈ ਚੱਕਰ ਨਹੀਂ ਸੀ। ਹੂੰ ਹੂੰ ਉਹ ਦੇਖ ਤਾਂ ਲੈ ਹੁਣ ਸਾਰਾ। ਇਧਰਲੇ ਪਾਸੇ ਫੋਟੋ ਲਈ ਹੈਗਾ ਵਾ ਆਈ ਲਵ ਦਾਰਜਲਿੰਗ, ਤੇ ਪਿੱਛੇ ਹੈਗੀ ਆ ਸਾਰੀ ਇਹ। ਨਹੀਂ, ਉਹ ਥੱਲੜਾ ਤਾਂ ਯਾਰ ਕੋਈ ਹੋਰ ਸ਼ਹਿਰ ਹੋਊ, ਦਾਰਜਲਿੰਗ ਹੀ ਹੋਊ ਯਾਰ ਉਹ।
ਦਾਰਜਲਿੰਗ ਹੀ ਹੈ ਬਾਈ।
ਦਾਰਜਲਿੰਗ ਏਡਾ ਵੱਡਾ ਵਾ।
ਹੂੰ, ਬਹੁਤ ਵੱਡਾ।
ਆ ਜਾ, ਆ ਜਾਓ, ਚੱਲੀਏ। ਇਹ ਜਿਹੜਾ ਗੂਮ ਸਟੇਸ਼ਨ ਆ, ਇੰਡੀਆ ਦਾ ਸਭ ਤੋਂ ਹਾਈਐਸਟ ਪੁਆਇੰਟ ਤੇ ਆ। ਇਦੋਂ ਉੱਪਰ ਇੰਡੀਆ 'ਚ ਕੋਈ ਵੀ ਰੇਲਵੇ ਸਟੇਸ਼ਨ ਨਹੀਂ ਹੈਗਾ। ਚਲੋ ਹਾਂ, ਆ ਜਾਓ, ਆਪਾਂ ਚੱਲੀਏ।
ਸੀਰੀਅਸਲੀ? ਫਿਰ ਤਾਂ ਵਧੀਆ ਰਿਹਾ ਪੰਤਾਲੀ ਸੌ ਲਈ।
ਸਾਡੇ ਕੋਲੇ ਟਿਕਟ ਹਲੇ ਵਾਪਸ ਦਾਰਜਲਿੰਗ ਤੱਕ ਦੀ ਹੈਗੀ ਆ, ਪਰ ਨਾ ਬਈ, ਕਿਉਂਕਿ ਸਾਡਾ ਹੋਟਲ ਗੂਮ 'ਚ ਹੀ ਆ, ਤਾਂ ਸੋਚਿਆ ਅਸੀਂ ਇੱਥੇ ਹੁਣ ਤੁਰ ਕੇ ਹੋਟਲ ਹੀ ਚਲੇ ਜਾਂਦੇ ਆ। ਛੱਡੋ ਖੜਾ ਉਹਨੂੰ,
ਨਹੀਂ, ਪਹਿਲਾਂ ਤਾਂ ਵਾਪਸ ਉੱਥੇ ਜਾਵਾਂਗੇ, ਫੇਰ ਟੈਕਸੀ ਦਾ ਕਿਰਾਇਆ ਲਾਵਾਂਗੇ।
ਸੁਣਦਾ ਨਹੀਂ ਹੋਣਾ ਕੁਛ ਯਾਰ। ਤੂੰ ਧਿਆਨ ਨਾਲ। ਇੱਕ ਗੱਲ ਨੂੰ ਵਧੀਆ ਵਾ, ਸਾਡਾ ਹੋਟਲ ਰੇਲਵੇ ਸਟੇਸ਼ਨ ਦੇ ਕੋਲੇ ਹੀ ਆ। ਬਸ ਹੁਣ ਆਪਾਂ ਇੰਨੀ ਕੁ ਚੜ੍ਹਾਈ ਚੜ੍ਹ ਕੇ ਆਪਦੇ ਹੋਟਲ ਪਹੁੰਚ ਜਾਣਾ। ਕੁਝ ਖਾਣ ਨੂੰ ਲੈਣਾ? ਨਮਕੀਨ ਨਮਕੂਨ ਨਮਕੀਨ ਹੈਗਾ ਆਪਣੇ ਕੋਲੇ?
ਬਸ। ਉਹ ਹੈਗੇ ਦੂਜੀ, ਉਹ ਜਿਹੜੀ ਆਪਾਂ ਉਦਣ ਕੌਲੀ ਜੀ ਕੱਢੀ ਸੀ ਇੱਕ ਇੱਕ ਹੈਗੀ ਆ, ਇੱਕ ਕੱਢੀ ਸੀ ਨਾ।
ਕੀ ਕਾਲਜ ਹੀ ਕੱਢ ਕੇ ਲੈ ਚੱਲਾਂਗੇ ਇਹਨਾਂ ਨੂੰ। ਗੱਡੀ 'ਚ ਹੀ ਪਿਆ ਸਾਰਾ ਸਮਾਨ ਉਹ ਤਾਂ। ਚਲੋ let's go. ਹੁਣ ਆਈ ਆ એનર્ਜੀ। ਟ੍ਰੇਨ 'ਚ ਤਾਂ ਮੇਰੀ એનર્ਜੀ ਖਤਮ ਹੋ ਗਈ ਸੀ ਯਾਰ। ਪਕੌੜਿਆਂ ਦੀ ਦੁਕਾਨ ਨਾਲ ਜਲੇਬੀਆਂ। ਸਿਰੇ ਆ ਕੀ ਆ? ਬੋਲ ਲੈਣੀ ਆ ਬੋਲ। ਰਣਸ਼ੇਰ ਨੇ ਗੇਟ ਖੋਲਿਆ, ਸਿੱਧਾ ਬੈੱਡ ਤੇ ਆਪ ਹੀ ਚੜ ਗਿਆ। ਪੈ ਜਾ, ਪੈ ਜਾ। ਥੱਕ ਗਿਆ ਸੀ? ਹਾਥੀ ਦੇਖਣਾ, ਵਿਚਾਰਾ ਥੱਕ ਗਿਆ ਯਾਰ।
ਹੋਰ ਉਹਦਾ ਟ੍ਰੇਨ 'ਚ ਸੌਂਦਾ ਸੀ।
ਰੋਟੀ ਮੰਗਾਈ ਬਸ, ਪਹਿਲਾਂ ਰੋਟੀ ਮੰਗਾਉਣਾ ਤੈਨੂੰ ਮੈਂ।
ਰੋਟੀ ਰੋਟੀ ਖਾ ਕੇ ਸੌਂਈ ਪੁੱਤ, ਰੋਟੀ ਖਾ ਕੇ ਫਿਰ।
ਉੱਠ ਜਾ।
ਸ਼ੇਰੇ, ਕੀ ਲੈ ਕੇ ਆਇਆ ਅੱਜ? ਹੈ?
ਹਾਥੀ।
ਹਾਥੀ?
ਹਮ।
ਕਿੰਨੇ ਕਿਤਾਬਾਂ ਲੈ ਕੇ ਆਇਆ ਸੀ?
ਸ਼ੇਰਾ ਲੈ ਕੇ ਆਇਆ ਇੱਕ ਕਿਤਾਬ ਐਨੀਮਲ ਹੋਮਸ ਵਾਲੀ ਹੈ, ਇੱਕ ਲੈ ਕੇ ਆਇਆ ਵੈਜੀਟੇਬਲ ਵਾਲੀ, ਮਤਲਬ ਕੀ ਕੀ ਆਪਣਾ ਫੂਡ ਆ, ਆਮਲੇਟ ਆ, ਪੈਨਕੇਕ ਨੇ, ਉਹ ਸਭ ਚੀਜ਼ਾਂ ਦੇ ਨਾਲ ਵਾਲੀ, ਠੀਕ ਆ।
ਹੂੰ ਹੂੰ
ਇੱਕ ਲੈ ਕੇ ਆਂਦੀ ਆ ਟੌਮ ਐਂਡ ਜੈਰੀ ਵਾਲੀ ਕਾਮਿਕ, ਠੀਕ ਆ।
ਹੂੰ
ਇੱਕ ਅਸੀਂ ਲਿਆਂਦੀ ਆ ਪਲੇਨ ਕਾਪੀ, ਕਿਉਂਕਿ ਅਸੀਂ ਈੜੀ ਲਿਖਣੀ ਹੁੰਦੀ ਆ,
ਹੂੰ ਹੂੰ
ਈਰੀ
ਜਿਹੜੀ ਜਿਹੜੀ ਕਿ ਅਸੀਂ ਲਿਖਣੀ ਕਾਮਿਕ ਤੇ ਹੀ ਆ, ਪਲੇਨ ਕਾਪੀ ਲਿਆਉਣ ਦੀ ਜ਼ਰੂਰਤ ਨਹੀਂ ਸੀ ਆਪਾਂ ਨੂੰ।
ਈਰੀ।
ਤੇ ਇੱਕ ਆਹ ਗੱਡੀ ਲਿਆਇਆ, ਬੜੀ ਸੋਹਣੀ ਜੀ ਚੱਲਦੀ ਆ। ਬ੍ਰਦਰ, ਚਲਾਈ ਬੜੀ ਜੀ,
ਇਹ ਤਾਂ ਬੜੀ ਹਟ ਜਾਂਦੀ ਆ।
ਇਹ ਬੜੀ ਸੋਹਣੀ ਚੱਲਦੀ ਆ।
ਆ ਗਿਆ।
ਦੇਖੀ ਘੁੰਮ ਗਈ।
ਇੱਧਰ ਇੱਧਰ ਇੱਧਰ
ਇਹ ਆਪੇ ਡ੍ਰਿਫਟ ਮਾਰਦੀ ਆ। ਆ ਦੇ, ਆ ਲੈ। ਪਹਿਲਾਂ ਸਾਨੂੰ ਲੱਗਿਆ ਸੀ ਮਹਿੰਗੀ ਆ, ਪਰ ਨਹੀਂ, ਇਹ ਤਾਂ ਕੰਮ ਹੈਗਾ ਮਹਿੰਗੀ ਵਾਲਾ।
ਇੱਧਰ ਬ੍ਰਿੰਦਰ ਆ ਗਿਆ।
ਉਹ ਤਾਂ ਇੱਧਰ ਹੀਟਰ ਚੱਲਦਾ ਵਾ।
ਹੁਣ ਜੇ ਤੁਹਾਨੂੰ ਮੈਂ ਦੱਸਾਂ ਵੀ ਸਾਡਾ ਜੋਏ ਟ੍ਰੇਨ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਤਾਂ ਮੈਂ ਕਹੂੰਗਾ ਵੀ ਫਿਫਟੀ ਫਿਫਟੀ। ਪਹਿਲਾਂ ਤਾਂ ਇਹ ਕਿ ਮਨ 'ਚ ਸੀਗਾ ਵੀ ਜੋਏ ਟ੍ਰੇਨ ਦੀ ਰਾਈਡ ਕਰਨੀ ਆ, ਤਾਂ ਉਹ ਆਪਣਾ ਮਿਸ਼ਨ ਕੰਪਲੀਟ ਹੋ ਗਿਆ। ਦੂਜਾ, ਐਕਸਪੈਕਟੇਸ਼ਨਸ ਬਾਹਲੀਆਂ ਜ਼ਿਆਦਾ ਸੀਗੀਆਂ, ਓਨਾ ਵਧੀਆ ਨਹੀਂ ਲੱਗਿਆ। ਤੀਜਾ, ਰੇਟ ਥੋੜਾ ਜਿਹਾ ਜ਼ਿਆਦਾ ਆ, ਵਿੱਚ ਕੋਈ ਐਜ਼ ਸੱਚ ਖਾਸ ਸਹੂਲਤ ਨਹੀਂ ਹੈਗੀ, ਸੀਟਾਂ ਕੰਜਸਟਡ ਨੇ। ਕੋਈ ਵਿੱਚ ਮੈਨੂੰ ਤਾਂ ਐਂ ਸੀ ਵੀ ਇੰਨੇ ਪੈਸੇ ਲਏ ਆ, ਵਿੱਚ ਇੱਕ ਅੱਧੀ ਮੀਲ ਦੇਣਗੇ ਜਾਂ ਕੁਛ ਬ੍ਰੈਡ ਬਰੁੱਡ ਦੇਣਗੇ, ਬਟ ਉਦਾਂ ਦਾ ਵੀ ਕੁਛ ਨਹੀਂ ਹੈਗਾ। ਪਰ ਹਾਂ, ਵਨ ਟਾਈਮ ਕਰਨ ਵਾਲੀ ਚੀਜ਼ ਆ। ਜੇ ਤੁਸੀਂ ਦਾਰਜਲਿੰਗ ਆਓਗੇ ਤਾਂ ਆਬਵੀਅਸ ਆ ਜੋਏ ਟ੍ਰੇਨ ਦੀ ਰਾਈਡ ਤਾਂ ਜ਼ਰੂਰ ਲਓਗੇ। ਬਾਕੀ ਇਹ ਵੀ ਹੋ ਸਕਦਾ ਕਿ ਜਦੋਂ ਸਾਡੀ ਰਾਈਡ ਸ਼ੁਰੂ ਹੋਈ ਉਦੋਂ ਪੰਜ ਦਸ ਮਿੰਟ ਬਾਅਦ ਹੀ ਹਨੇਰਾ ਹੋ ਗਿਆ, ਜਿਹੜਾ ਬਤਾਸ਼ੀਆ ਲੂਪ ਤੇ ਸਾਨੂੰ ਵਿਊ ਮਿਲਣਾ ਸੀ ਉਹ ਨਹੀਂ ਮਿਲਿਆ, ਜਾਂ ਰਾਹ 'ਚ ਜਿਹੜੇ ਵਿਊ ਆਉਣੇ ਸੀ ਉਹ ਸਾਨੂੰ ਦਿਖਣੇ ਸੀ ਉਹ ਨਹੀਂ ਮਿਲੇ। ਬਟ ਉਹ ਵਿਊ ਤਾਂ ਸੇਮ ਸੀ ਜਿਹੜੇ ਆਪਾਂ ਨੂੰ ਜਦੋਂ ਆਪਾਂ ਟੈਕਸੀ 'ਚ ਗਏ ਆ ਉਦੋਂ ਦੇਖਣ ਨੂੰ ਮਿਲੇ ਸੀਗੇ, ਕਿਉਂਕਿ ਟੈਕਸੀ ਤੇ ਟ੍ਰੇਨ ਦਾ ਰੂਟ ਬਿਲਕੁਲ ਸੇਮ ਆ, ਉਹਦੇ ਵਿੱਚ ਕੋਈ ਡਿਫਰੈਂਸ ਨਹੀਂ ਹੈਗਾ। ਤੇ ਬਾਕੀ ਚਲੋ ਇਹ ਆਪਾਂ ਰਾਈਡ ਕਰਨੀ ਸੀ ਕਰ ਲਈ, ਬਾਕੀ ਤੁਹਾਡੀ ਮਰਜ਼ੀ ਆ, ਜੋ ਤੁਸੀਂ ਆਏ ਇੱਥੇ ਕਰਨੀ ਹੋਈ ਕਰ ਲਿਓ, ਨਹੀਂ ਉੱਥੇ ਰੇਲਵੇ ਸਟੇਸ਼ਨ ਤੇ ਜਾ ਕੇ ਵਧੀਆ ਫੋਟੋਆਂ ਖਿਚਾਇਓ, ਉੱਥੇ ਟ੍ਰੇਨਾਂ ਖੜੀਆਂ ਹੀ ਰਹਿੰਦੀਆਂ ਨੇ, ਕੋਈ ਇਦਾਂ ਦਾ ਚੱਕਰ ਨਹੀਂ, ਕੋਈ ਉੱਥੇ ਫੋਟੋ ਸ਼ੂਟ ਨੂੰ ਮਨਾ ਨਹੀਂ ਕਰਦਾ। ਬਾਕੀ ਹੁਣ ਆਪਾਂ ਇਹ ਕਰਦੇ ਹਾਂ, ਆਹ ਵੀਡੀਓ ਕਰਦੇ ਹਾਂ ਇੱਥੇ ਹੀ ਐਂਡ। ਜੇ ਵੀਡੀਓ ਵਧੀਆ ਲੱਗੀ ਕਿਸੇ ਵੀ ਰੀਜ਼ਨ ਕਰਕੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਚੰਗਾ ਜੀ, tata, bye bye, take care. ਹੁਣ ਸੋਈਏ।